ਫਿਰ ਤੋਂ ਐਜੂਕੇਸ਼ਨ ਦੇ ਸੰਬੰਧਿਤ ਇੱਕ ਹੋਰ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ, ਤੁਹਾਡੇ ਬੱਚਿਆਂ ਲਈ ਲੈ ਕੇ ਆਏ ਹਾਂ, ਤੇ ਖਾਸ ਤੌਰ ਤੇ ਇਹ ਵੀਡੀਓ ਹੈਗੀ ਹੈ ਕਿ ਹੁਣ ਜਿਹੜੇ ਐਗਜ਼ਾਮਸ ਆ ਰਹੇ ਨੇਗੇ। ਜੀ ਹਾਂ ਦੋਸਤੋ, ਹੁਣ ਜਿਹੜੇ ਇਹ ਐਗਜ਼ਾਮਸ ਨੇ, ਇਸ ਐਗਜ਼ਾਮਸ ਦੇ ਵਿੱਚ ਕੀ ਕੀ ਪਰੇਸ਼ਾਨੀਆਂ ਹੁੰਦੀਆਂ ਨੇ ਜਦੋਂ ਆਪਾਂ ਪੇਪਰ ਦਿੰਨੇ ਆਂਗੇ, ਤੇ ਉਸੇ ਲਈ ਅੱਜ ਮੈਂ ਵੰਦਨਾਸ ਅਕੈਡਮੀ ਇੱਕ ਵਾਰ ਫਿਰ ਤੋਂ ਆਇਆ। ਤੇ ਮੈਂ ਮੈਂ ਨਾ ਜਦੋਂ ਐਗਜ਼ਾਮਸ ਦਿੰਦਾ ਸੀ, ਇੱਕ ਪਲੈਨਿੰਗ ਨਹੀਂ ਹੋ ਪਾਉਂਦੀ ਸੀ ਕਿ ਤਿੰਨ ਘੰਟਿਆਂ ਦੇ ਵਿੱਚ ਪੂਰਾ ਪੇਪਰ ਕਿਵੇਂ ਕਰਨਾ ਹੈ, ਕੋਈ ਚੀਜ਼ ਰਹਿ ਨਾ ਜਾਵੇ, ਕੋਈ ਚੀਜ਼ ਗਲਤ ਹੋ ਗਈ, ਇਹ ਸਾਰੀ ਚੀਜ਼ਾਂ ਦਾ ਨਾ ਇੱਕ ਬਰਡਨ ਰਹਿੰਦਾ ਸੀ। ਤੇ ਹੁਣ ਐਗਜ਼ਾਮਸ ਨੇ ਟੈਂਥ ਦੇ, ਤੇ ਮੈਂ ਤੁਹਾਡੇ ਤੋਂ, ਕਿਉਂਕਿ ਦੇਖੋ ਤੁਸੀਂ ਅਕੈਡਮੀ ਦੇ ਵਿੱਚ ਤੁਹਾਡੇ ਬੱਚਿਆਂ ਦੇ ਵਧੀਆ ਰਿਜ਼ਲਟਸ ਆ ਰਹੇ ਨੇ ਹੰਡਰਡ ਪਰਸੈਂਟ, ਤੇ ਉਸੇ ਤਹਿਤ ਮੈਂ ਬੱਚਿਆਂ ਦੇ ਲਈ ਜਿਹੜੇ ਤੁਹਾਨੂੰ ਦੇਖ ਰਹੇ ਨੇਗੇ, ਲਗਾਤਾਰ ਫੋਲੋ ਕਰ ਰਹੇ ਨੇ, ਕਿ ਕਿਹੜੀਆਂ ਇਹੋ ਜਿਹੀਆਂ ਟਿਪਸ ਤੇ ਟ੍ਰਿਕਸ ਹੋਣਗੀਆਂ ਕਿ ਜਿਸ ਦੇ ਨਾਲ ਬੱਚਿਆਂ ਦੇ ਜਿਹੜੇ ਕਹਿੰਦੇ ਨਹੀਂ ਹੁੰਦੇ ਕਿ ਇੱਕ ਨੰਬਰ ਵੀ ਬੜਾ ਭਾਰੀ ਪੈ ਜਾਂਦਾ ਅੱਗੇ ਐਡਮਿਸ਼ਨਸ ਦੇ ਲਈ, ਤੇ ਉਸ ਦੇ ਲਈ ਕੀ ਕੀ ਤੁਸੀਂ ਟਿਪਸ ਐਂਡ ਟ੍ਰਿਕਸ ਦੋਗੇ ਤਾਂ ਕਿ ਬੱਚਿਆਂ ਦੇ ਐਗਜ਼ਾਮਸ ਵੀ ਵਧੀਆ ਹੋ ਜਾਣ ਤੇ ਨੰਬਰ ਵੀ ਵਧੀਆ ਹੋ ਜਾਣ?
ਬਿਲਕੁਲ। ਬਿਲਕੁਲ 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 ਬਿਲਕੁਲ। ਓਕੇ, ਸਤਿ ਸ਼੍ਰੀ ਅਕਾਲ ਜੀ, ਮੈਂ ਡੋਲਫੀ ਗੋਇਲ, ਵੰਦਨਾਜ਼ ਅਕੈਡਮੀ ਸੰਗਰੂਰ ਤੋਂ। ਅੱਜ ਆਪਾਂ ਸਿਰਫ ਔਰ ਸਿਰਫ ਇੱਕ ਸੋਸ਼ਲਾਈਜ਼ਡ ਵੀਡੀਓ ਲੈ ਕੇ ਆਏ ਹਾਂ, ਜਿਹਦੇ ਵਿੱਚ ਅਸੀਂ ਤੁਹਾਨੂੰ ਮੇਨ ਟਿਪਸ ਐਂਡ ਟ੍ਰਿਕਸ ਦੱਸਾਂਗੇ, ਜਿਹਦੇ ਨਾਲ ਤੁਸੀਂ ਆਪਣੇ ਐਗਜ਼ਾਮਸ ਨੂੰ ਬਹੁਤ ਹੀ ਪਰਫੈਕਟ ਵੇ ਨਾਲ ਕਰ ਸਕਦੇ ਹੋ ਐਂਡ ਆਪਣਾ ਟੈਂਥ ਦਾ, ਸਪੈਸ਼ਲੀ ਟੈਂਥ ਦਾ ਬੋਰਡ ਰਿਜ਼ਲਟ ਬਹੁਤ ਹੀ ਅੱਛਾ ਕਰ ਸਕਦੇ ਹੋ। ਉਹਦੇ ਵਿੱਚ ਆਪਾਂ ਤੁਹਾਨੂੰ ਦਵਾਂਗੇ ਅੱਜ ਸੱਤ ਤੋਂ ਅੱਠ ਟਿਪਸ, ਜਿਹਦੇ ਨਾਲ ਤੁਹਾਡਾ ਜਿਹੜਾ ਰਿਜ਼ਲਟ ਹੈ ਬਹੁਤ ਅੱਛਾ ਜਾਏਗਾ, ਤੁਹਾਡੇ ਪੇਪਰ ਬਹੁਤ ਅੱਛੇ ਜਾਣਗੇ, ਤੁਹਾਡੀ ਸਟੱਡੀ ਬਹੁਤ ਹੀ ਜ਼ਿਆਦਾ ਪਰਫੈਕਟ ਵੇ ਨਾਲ ਹੁੰਦੀ ਰਹੇਗੀ, right? So the first tip is plan your study. ਸਭ ਤੋਂ ਪਹਿਲਾਂ ਤੁਸੀਂ ਆਪਣੀ ਸਟੱਡੀ ਨੂੰ ਪਲਾਨ ਕਰਨਾ ਹੈ ਕਿ ਕਿਸ ਤਰੀਕੇ ਨਾਲ ਅਸੀਂ ਉਹਦੀ ਟਾਈਮ ਮੈਨੇਜਮੈਂਟ ਕਰਨੀ ਹੈ। Then ਤੁਹਾਨੂੰ ਆਪਣਾ ਸਿਲੇਬਸ ਪਤਾ ਹੋਣਾ ਚਾਹੀਦਾ, ਨੋ ਯੋਰ ਸਿਲੇਬਸ, ਕਿ ਉਸ ਸਿਲੇਬਸ ਦੇ ਵਿੱਚ ਸਾਡੇ ਕੋਲੇ ਪੰਜ ਨੰਬਰਾਂ ਵਾਲੇ ਕੁਐਸਚਨਸ ਨੇ, ਉਹ ਕਿੱਥੋਂ ਆਣੇ ਨੇ, ਤਿੰਨ ਨੰਬਰਾਂ ਵਾਲੇ ਕਿੱਥੋਂ ਆਣੇ ਨੇ, ਐਮ ਸੀ ਕਿਊਜ਼ ਕਿੱਥੋਂ ਆਣੇ ਨੇ।
ਹੂੰ
ਸੋ ਉਸ ਨੂੰ ਪਲਾਨ ਕਰਕੇ ਹੀ ਤੁਹਾਨੂੰ ਸਾਰਾ ਦਾ ਸਾਰਾ ਰੀਡ ਆਊਟ ਕਰਨਾ ਹੈ, ਰਾਈਟ? ਦੂਸਰਾ ਹੈ, ਤੁਸੀਂ ਆਪਣੇ ਕੁਐਸਚਨ ਪੇਪਰ ਨੂੰ ਉੱਥੇ ਬਹੁਤ ਧਿਆਨ ਨਾਲ ਪੜ੍ਹਨਾ ਹੈ। ਇਹ ਨਾ ਹੋਵੇ ਕਿ ਤੁਸੀਂ ਕੁਐਸਚਨ ਪੇਪਰ ਪੜ੍ਹ ਨਹੀਂ ਰਹੇ, ਸਿੱਧਾ ਪੇਪਰ ਦੇਣਾ ਸ਼ੁਰੂ ਕਰ ਦਿੰਦੇ ਹੋ।
ਹੂੰ
ਜਦੋਂ ਤੁਸੀਂ ਆਪਣਾ ਕੁਐਸਚਨ ਪੇਪਰ ਬੜੇ ਧਿਆਨ ਨਾਲ ਪੜ੍ਹ ਰਹੇ ਹੋ, then ਤੁਹਾਨੂੰ ਪਤਾ ਹੈ ਵੀ ਅਸੀਂ ਜਦੋਂ ਆਪਣੇ ਸਿਲੇਬਸ ਨੂੰ ਲਰਨ ਕੀਤਾ ਸੀ ਜਾਂ ਰਿਵਾਈਜ਼ ਕੀਤਾ ਸੀ ਤਾਂ ਉਸ ਤਰੀਕੇ ਦੇ ਨਾਲ ਹੀ ਸਾਨੂੰ ਪੇਪਰ ਆਇਆ, ਤਾਂ ਤੁਸੀਂ ਬੜੇ ਕੰਫਰਟੇਬਲੀ ਉਹ ਪੇਪਰ ਜੋ ਹੈ ਉਹ ਕਰ ਲੈਂਦੇ ਹੋ।
ਜੀ।
ਆਪਣੀਆਂ ਜੋ ਛੋਟੀਆਂ-ਛੋਟੀਆਂ ਡਿਸਟਰੈਕਸ਼ਨਸ ਹੈ, ਸਪੈਸ਼ਲੀ ਇਹ ਫੋਨ ਡਿਊਰਿੰਗ ਯੋਰ ਸਟੱਡੀ, ਇਹਨੂੰ ਪਲੀਜ਼ ਦੂਰ ਰੱਖੋ।
ਹੂੰ ਹੂੰ ਹੂੰ
ਤੁਹਾਡੀ ਕੋਈ ਵੀ ਡਿਸਟਰੈਕਸ਼ਨ ਤੁਹਾਡੇ ਕੋਲ ਨਹੀਂ ਹੋਣੀ ਚਾਹੀਦੀ। Only and only focus on your syllabus, only and only focus on your plannings towards your studies.
ਹੂੰ ਜੀ। ਹੂੰ
So ਇਹ ਕੁਝ ਟਿਪਸ ਨੇ, ਹੈ ਨਾ? ਆਪਣੀ ਜੋ ਐਗਜ਼ਾਮ ਦਾ ਪੈਟਰਨ ਹੈ ਉਹ ਤੁਹਾਨੂੰ ਪਤਾ ਹੋਣਾ ਚਾਹੀਦਾ। ਉਹੀ ਮੈਂ ਸਾਰੀਆਂ ਚੀਜ਼ਾਂ ਕਹਿ ਰਹੀ ਹਾਂ ਕਿ ਐਗਜ਼ਾਮ ਦਾ ਪੈਟਰਨ ਤੁਹਾਨੂੰ ਪਤਾ, ਤੁਹਾਨੂੰ ਤੁਹਾਡਾ ਸਿਲੇਬਸ ਪਤਾ ਹੈ, ਉਸ ਚੀਜ਼ਾਂ ਨੂੰ ਪਲਾਨ ਆਊਟ ਕਰੋ, ਆਪਣੀਆਂ ਡਿਸਟਰੈਕਸ਼ਨਸ ਨੂੰ ਥੋੜ੍ਹਾ ਜਿਹਾ ਦੂਰ ਰੱਖੋ। ਮੈਨੂੰ ਨਹੀਂ ਲੱਗਦਾ ਕਿ ਇਸ ਤੋਂ ਜ਼ਿਆਦਾ ਕੁਝ ਮੈਨੂੰ ਕਹਿਣ ਦੀ ਲੋੜ ਹੈ।
ਇੱਕ ਇਹ ਹੁੰਦਾ ਮੈਮ, ਮੈਂ ਜਾਣਨਾ ਚਾਹੂੰਗਾ, ਕਈ ਵਾਰ ਬੱਚੇ ਦੇ ਜਿਵੇਂ ਹੁੰਦਾ ਕਿ ਮੈਂ ਦੇਖਿਆ ਕਈ ਵਾਰੀ ਮੇਰੇ ਕਈ ਨਜ਼ਦੀਕੀ ਜੇਕਰ ਪੇਪਰ ਚੈੱਕ ਕਰ ਰਹੇ ਹੁੰਦੇ ਨੇ ਤਾਂ ਕੁਝ ਰਾਈਟਿੰਗ ਦੇ ਵਿੱਚ ਕੋਈ ਦਿੱਕਤ ਹੁੰਦੀ ਹੈ, ਹਾਲਾਂਕਿ ਉਹ ਕਹਿੰਦੇ ਨੇ ਵੀ ਸਵਾਲ ਆਨਸਰ ਸਮਝ ਨਹੀਂ ਆ ਰਿਹਾ, ਮੇਬੀ ਕਈ ਵਾਰ ਵੀ ਆਨਸਰ ਸਹੀ ਹੋਵੇ ਪਰ ਉਹ ਗਲਤ ਹੋ ਜਾਂਦਾ।
ਹੂੰ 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 ਬਿਲਕੁਲ
ਉਸ 'ਚ ਕੀ ਟਿਪਸ ਦਓਗੇ ਕਿ ਜਦੋਂ ਬੱਚਾ ਕੋਈ ਸ਼ੀਟ ਤੇ ਲਿਖੇ ਜਾਂ ਕੁਝ?
ਬਿਲਕੁਲ ਉਹੀ ਹੈ। ਦੇਖੋ, ਜਦੋਂ ਤੁਸੀਂ ਲਿਖ ਰਹੇ ਹੋ ਨਾ, ਤੁਸੀਂ ਇਹ ਸੋਚ ਕੇ ਲਿਖੋ ਕਿ ਤੁਹਾਨੂੰ ਸਮਝ ਆ ਰਿਹਾ ਸਭ ਤੋਂ ਪਹਿਲਾਂ ਕਿ ਜੋ ਪੜ੍ਹ ਰਿਹਾ ਹੈ, ਜਿਸ ਨੇ ਮੇਰਾ ਪੇਪਰ ਚੈੱਕ ਕਰਨਾ ਹੈ, ਕਿ ਉਹਨੂੰ ਚੈੱਕ ਕਰਨ ਦੇ ਵਿੱਚ ਮਜ਼ਾ ਆਊਗਾ।
ਜੀ ਜੀ।
ਦੇਖੋ, ਨਾਰਮਲੀ ਜਿਹੀ ਗੱਲ ਹੈ, ਤੁਸੀਂ ਇੱਥੇ ਆਏ ਹੋ, ਸਾਫ਼ ਸੁਥਰਾ ਸੀ, ਤੁਹਾਨੂੰ ਬੈਠਣ 'ਚ ਮਜ਼ਾ ਆਇਆ।
ਹੂੰ
ਜੇ ਇਹੀ ਗੰਦਗੀ ਹੋਊਗੀ, ਗੰਦਾ ਪੇਪਰ ਬੱਚੇ ਨੇ ਕੀਤਾ ਹੋਊਗਾ, ਜੇ ਉਹਦਾ ਸਾਰਾ ਪੇਪਰ ਸਹੀ ਵੀ ਹੋਊਗਾ, ਤਾਂ ਬੀਇੰਗ ਅ ਟੀਚਰ ਸਾਨੂੰ ਚੈੱਕ ਕਰਨ 'ਚ ਮਜ਼ਾ ਨਹੀਂ ਆ ਰਿਹਾ, ਸਾਨੂੰ ਲੱਗ ਰਿਹਾ ਵੀ ਬੱਚੇ ਨੇ ਬਸ ਵੈਸੇ ਹੀ ਲਿਖ ਰੱਖਿਆ, ਉਹਨੂੰ ਆਂਦਾ ਕੁਝ ਨਹੀਂ।
ਹੂੰ ਆਂਦਾ ਨਹੀਂ।
ਸੋ ਫਸਟ ਸਟੈਪ ਜੋ ਹੈ ਪੇਪਰ ਨੂੰ ਅਟੈਂਪਟ ਕਰਨ ਦਾ, that is neatness. Your paper must be very neat and clean ਕਿ ਤੁਹਾਡੇ ਟੀਚਰ ਨੂੰ ਚੈੱਕ ਕਰਕੇ ਮਜ਼ਾ ਆ ਜਾਏ ਐਂਡ ਉਹ ਤੁਹਾਡੇ ਮਾਰਕਸ ਕੱਟਣ ਦੇ ਵਿੱਚ ਬਿਲਕੁਲ ਇੰਟਰਸਟਿਡ ਨਾ ਹੋਵੇ।
ਤੇ ਜਿਹੜਾ ਟਾਈਮਿੰਗ ਦੀ ਹੁੰਦੀ ਹੈ, ਕਈ ਵਾਰ ਬੱਚੇ ਮੈਂ ਦੇਖਿਆ ਐਂਡ ਦੇ ਵਿੱਚ ਕਾਹਲੀ ਬਹੁਤ ਕਰ ਰਹੇ ਹੁੰਦੇ ਨੇ ਕਿ ਸਾਨੂੰ ਟਾਈਮ ਹੋ ਗਿਆ, ਉਹ ਉਹ ਕਿਉਂ ਦਿੱਕਤ ਆਉਂਦੀ ਹੈ?
ਉਹਦੇ ਵਿੱਚ ਆਪਣਾ ਮੈਕਸਿਮਮ ਫੋਕਸ, ਉਹਦੇ ਵਿੱਚ ਆਪਣਾ ਬੈਸਟ ਟਿਪ ਹੁੰਦਾ ਹੈ ਕਿ ਆਪਣਾ ਮੈਕਸਿਮਮ ਤੁਸੀਂ ਫੋਕਸ ਰੱਖਣਾ ਸੈਂਪਲ ਪੇਪਰਸ ਨੂੰ ਸੋਲਵ ਕਰਨ ਲਈ।
ਓਕੇ।
ਇੱਥੇ ਮੈਂ ਵੰਦਨਾਜ਼ ਅਕੈਡਮੀ ਦੇ ਵਿੱਚ ਇੱਕ ਟੈਂਥ ਦੇ ਬੋਰਡ ਐਗਜ਼ਾਮਸ ਤੋਂ ਪਹਿਲਾਂ ਘੱਟ ਤੋਂ ਘੱਟ ਅਸੀਂ ਸੌ ਪੇਪਰ ਇੱਕ ਸਬਜੈਕਟ ਦਾ ਸੋਲਵ ਕਰਵਾ ਦਿੰਦੇ ਹਾਂ, ਕਿਉਂਕਿ ਸਾਡਾ ਫੋਕਸ ਹੁੰਦਾ ਵੀ ਅਸੀਂ ਨਵੰਬਰ 'ਚ ਆਪਣਾ ਸਿਲੇਬਸ ਫਿਨਿਸ਼ ਕਰੀਏ, then ਆਪਣੇ two three months only and only sample papers.
ਓਕੇ Okay.
ਜਦੋਂ ਮੇਰੇ ਬੱਚੇ ਨੇ ਸੌ ਪੇਪਰ ਪਹਿਲਾਂ ਹੀ ਕਰ ਲਿਆ, ਉਹਨੂੰ ਜਾ ਕੇ ਕੋਈ ਦਿੱਕਤ ਹੀ ਨਹੀਂ।
ਹੂੰ
ਉਹਨੇ ਤਿੰਨ ਘੰਟੇ ਦਾ ਪੇਪਰ ਦੋ ਘੰਟਿਆਂ 'ਚ ਕਰਨਾ, ਬੜੀ ਅੱਛੀ ਤਰੀਕੇ ਨਾਲ ਉਹਨੂੰ ਚੈੱਕ ਕਰਨਾ, ਟੀਚਰ ਨੂੰ ਪਕੜਾ ਕੇ ਆ ਜਾਣਾ and he will get full marks.
ਹੂੰ ਜੀ। ਸੋ thanks, ਤੁਸੀਂ ਇਹ ਸਾਰੀ ਨੌਲੇਜ ਦਿੱਤੀ ਹੈ। ਤੇ ਤੁਸੀਂ ਬੱਚਿਓ ਤੇ ਇਹ ਗੱਲ ਸਮਝੋ ਕਿ ਵੰਦਨਾਸ ਅਕੈਡਮੀ ਜਿੱਥੇ ਪਚਾਨਵੇਂ ਤੋਂ ਸੌ ਪਰਸੈਂਟ ਰਿਜ਼ਲਟਸ ਬੱਚਿਆਂ ਦੇ ਆਉਂਦੇ ਨੇ, ਤੇ ਉਹਨਾਂ ਦਾ ਇੱਕ ਰੀਜ਼ਨ ਇਹ ਹੈ, ਇਹ ਜੋ ਵੀਡੀਓ ਅਸੀਂ ਬਣਾਈ ਹੈ, ਕਿ ਇਹ ਟਿਪਸ ਐਂਡ ਟ੍ਰਿਕਸ ਹੀ ਹੁੰਦੀਆਂ ਨੇ, ਗੱਲਾਂ ਛੋਟੀਆਂ ਹੁੰਦੀਆਂ ਨੇ ਬਟ ਉਹਦਾ ਇਫੈਕਟ ਇੰਨਾ ਵੱਡਾ ਪੈਂਦਾ ਹੈਗਾ ਕਿ ਤੁਸੀਂ ਬਾਅਦ ਦੇ ਵਿੱਚ ਉਸ ਚੀਜ਼ ਨੂੰ ਖੁਦ ਫੀਲ ਕਰੋਗੇ, ਤੇ ਉਸੇ ਪਰਪਸ 'ਚ ਅਸੀਂ ਇਹ ਵੀਡੀਓ ਬਣਾਈ ਹੈ।
ਬਿਲਕੁਲ।
ਜਿਨ੍ਹਾਂ ਦੇ ਐਗਜ਼ਾਮਸ ਨੇ, ਛੇਤੀ ਛੇਤੀ ਉਹਨਾਂ ਨੂੰ ਇਹ ਵੀਡੀਓ ਸ਼ੇਅਰ ਕਰ ਦਿਓ, ਅਤੇ ਜੇਕਰ ਕਿਸੇ ਤਰ੍ਹਾਂ ਦੀ ਕੋਈ ਕੁਐਰੀ ਲੈਣੀ ਹੈਗੀ ਇਨ ਫਿਊਚਰ ਤੁਹਾਡੇ ਪੜ੍ਹਾਈ ਲਿਖਾਈ ਦੇ ਲਈ, ਤੁਸੀਂ ਨੀਚੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ।